ਪੰਜਾਬ ਦਾ ਪੁੱਤ ਇਹ ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਹਾਂ, ਪੰਜਾਬ ਦਾ ਪੁੱਤ ਬਣ ਕੇ ਦਿਖਾ ਦੇਵੇ ਔਰ ਪੰਜਾਬ ਦੇ ਹੱਕਾਂ ਦੀ ਰਾਖੀ ਕਰੇ। ਹੁਣ ਇੱਥੇ ਗੜੇਮਾਰੀ ਹੋਈ ਆ, ਆਪਣੇ ਸੌਰੀ, ਪਾਣੀ ਆਇਆ ਵਾ, ਹੜ੍ਹ ਆਏ ਆ, ਔਰ ਹੜ੍ਹਾਂ ਦਾ ਇੱਕ ਵੀ ਕਿਸੇ ਮੰਤਰੀ ਨੇ ਜਾਂ ਕਿਸੇ ਨੇ ਨੇ ਮੁੱਖ ਮੰਤਰੀ ਨੇ ਇੱਕ ਸ਼ਬਦ ਵੀ ਇਹਦੇ ਮੂੰਹ ਚੋਂ ਨਹੀਂ ਨਿਕਲਿਆ। ਬਾਨਵੇਂ ਅਸੀਂ ਗੂੰਗੇ ਤਾਂ ਬਹਾਤੇ ਸ਼ੀਟਾਂ ਦੇ ਉੱਤੇ, ਪਰ ਕਿਸੇ ਬਾਨਵੇਂ ਗੂੰਗਿਆਂ ਦੇ ਵਿੱਚੋਂ ਇੱਕ ਲਫ਼ਜ਼ ਵੀ ਕਿਤੇ ਕਿਸਾਨਾਂ ਦੇ ਹੱਕ ਦੇ ਵਿੱਚ ਨਿਕਲਿਆ ਹੋਵੇ। ਤੇ ਪਾਲਿਸੀ ਲੈ ਕੇ ਆਇਆ ਸੀਗਾ, ਉਹ ਵੀ ਕਿਸਾਨਾਂ ਨੇ ਆ ਰੋਡ ਮਾਰਚ ਕਰਕੇ ਉਦੋਂ ਦੱਸ ਦਿੱਤਾ ਸੀ, ਉਹ ਵੀ ਕਿਸਾਨਾਂ ਦੇ ਦਬਾਅ ਨਾਲ, ਜਥੇਬੰਦੀਆਂ ਦੇ ਦਬਾਅ ਨਾਲ ਇਹਨੇ ਵਾਪਸ ਲੈ ਲਿਆ। ਅੱਜ ਕੁੱਕੜ ਪਿੰਡ ਦੀ ਰੈਲੀ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਇਹਨੂੰ ਵੱਡੀ ਚੇਤਾਵਨੀ ਮੁੱਖ ਮੰਤਰੀ ਨੂੰ ਦਿੱਤੀ ਜਾ ਰਹੀ ਹੈ। ਅਗਰ ਜੇ ਇਹਨਾਂ ਹਰਕਤਾਂ ਤੋਂ ਬਾਜ਼ ਫੇਰ ਨਾ ਆਇਆ, ਫਿਰ ਵੱਡੇ ਵਿਰੋਧ ਹੋਣਗੇ ਪਿੰਡਾਂ ਦੇ ਵਿੱਚ, ਬਾਈਕਾਟ, ਪਿੰਡਾਂ ਦੇ ਵਿੱਚ ਬੋਰਡ ਲਾਏ ਜਾਣਗੇ ਅਗਰ ਨਾ ਇਹ ਇਸ ਹਰਕਤਾਂ ਤੋਂ ਬਾਜ਼ ਆਏ ਤਾਂ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਆਤਮਾ ਸਿੰਘ ਘਰਿਆਲੀ ਹਾਂ ਜੀ। ਆਹ ਜਿਹੜਾ ਕਾਫਲਾ ਹੈ, ਇਹ ਕੁੱਕੜ ਪਿੰਡ ਵਿੱਚ ਉੱਥੇ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਔਰ ਕੇਐਮਐਮ ਵੱਲੋਂ ਇੱਕ ਬੜਾ ਵੱਡਾ, ਸਾਰੀਆਂ ਜਥੇਬੰਦੀਆਂ ਵੱਲੋਂ ਬੜਾ ਵੱਡਾ ਰੈਲੀ ਕੀਤੀ ਜਾ ਰਹੀ ਆ। ਉਸ ਰੈਲੀ ਦੇ ਵਿੱਚ ਜਥਾ ਜਿਹੜਾ ਹੈ ਇਹ ਇਕੱਤਰ ਹੋ ਕੇ ਜਾਣ ਡਿਆ ਹੈ। ਸਰਕਾਰ ਜੋ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ, ਉਹਨੂੰ ਰੱਦ ਕਰਾਉਣ ਵਾਸਤੇ ਇੱਕ ਇਹ ਮੋਟਰਸਾਈਕਲ ਰੈਲੀ ਵੀ ਵੱਡੇ ਪੱਧਰ ਤੇ ਕੱਢੀ ਗਈ ਆ। ਪਰ ਰੈਲੀ ਦੇ ਵਿੱਚ ਉਹਨੂੰ ਦੱਸਿਆ ਜਾਊਗਾ ਕਿ ਇਹੋ ਜਿਹੀਆਂ ਪਾਲਿਸੀਆਂ ਨਾ ਲੈ ਕੇ ਜਾ ਜਿਹੜੀਆਂ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਵਿਰੁੱਧ ਹੋਣ। ਬਾਕੀ ਜਿਹੜੇ ਚਿੱਪ ਵਾਲੇ ਮੀਟਰ ਆ, ਉਹ ਕਦੀ ਨਹੀਂ ਲੱਗਣ ਦਿਆਂਗੇ। ਬਿਜਲੀ ਨੂੰ ਪ੍ਰਾਈਵੇਟ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਕਾਰਪੋਰੇਟ ਘਰਾਣਿਆਂ ਨੂੰ ਉਤਸ਼ਾਹ ਕਰ ਰਹੀ ਸਰਕਾਰ ਸੈਂਟਰ ਦੀ ਤੇ ਪੰਜਾਬ ਦੀ, ਉਹ ਕਦਾਚਿਤ ਪੰਜਾਬ ਦੇ ਲੋਕ, ਭਾਰਤ ਦੇ ਲੋਕ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਨਹੀਂ ਵੇਚਣ ਦੇਣਗੇ।
ਕਿੰਨੀਆਂ ਗੱਡੀਆਂ ਦਾ ਜਿਹੜਾ ਕਾਫਲਾ ਹੈ ਅੱਜ ਤੁਹਾਡੇ ਵੱਲੋਂ ਚੱਲਿਆ ਤੇ ਕਿਹੜੇ ਕਿਹੜੇ ਆਗੂਆਂ ਦੀ ਰਹਿਨੁਮਾਈ ਹੇਠ?
ਸਾਡੇ ਸਾਡੀ ਗੱ- ਸਾਡੇ ਵੱਲੋਂ ਜਿਹੜਾ ਹੈ ਇਹ ਸੱਤ ਗੱਡੀਆਂ ਦਾ ਕਾਫਲਾ ਜਿਹੜਾ ਹੈ ਉਹ ਚੱਲਿਆ ਹੈ। ਤਕਰੀਬਨ ਘੱਟ ਤੋਂ ਘੱਟ ਡੇਢ ਸੌ ਪੌਣੇ ਦੋ ਸੌ ਆਦਮੀ ਜਿਹੜਾ ਹੈ ਉਹ ਕਾਫਲੇ ਦੇ ਵਿੱਚ ਚੱਲਿਆ ਹੈ। ਮੇਰੇ ਨਾਲ ਸਰਦਾਰ ਮੇਹਰ ਸਿੰਘ ਤਲਵੰਡੀ, ਸਰਦਾਰ ਧਰਮ ਸਿੰਘ ਘਰਿਆਲੀ।